ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute, Mansa. ਬੱਚੇ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ। ਤੇ ਮੈਕਸੀਮਮ ਜੋ ਬੱਚੇ tenth class ਦੀ ਤਿਆਰੀ ਕਰ ਰਹੇ, tenth class ਦੇ ਪੇਪਰ ਦੇ ਰਹੇ ਨੇ ਤੇ ਜਾਂ +2 ਦੇ ਪੇਪਰ ਦੇ ਰਹੇ ਨੇ, ਤੇ ਬੱਚੇ ਚਾਹੁੰਦੇ ਨੇ ਵੀ ਅਸੀਂ ਦਸਵੀਂ ਤੋਂ ਬਾਅਦ ਕੀ ਕਰੀਏ ਜਾਂ +2 ਤੋਂ ਬਾਅਦ ਕੀ ਕਰੀਏ, ਉਹਨਾਂ ਦੇ ਲਈ ਇਹ ਇੰਪੋਰਟੈਂਟ ਹੈਗੀ ਤੇ ਇਹ ਇੰਪੋਰਟੈਂਟ ਹੋਣ ਵਾਲੀ ਹੈ। ਤੇ ਬੱਚੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਬੱਚੇ, ਮੈਂ ਤੁਹਾਡਾ ਆਪਣਾ ਡਾਕਟਰ ਸੁਨੀਲ ਕੁਮਾਰ ਗਰਗ। ਮੇਰਾ ਮੋਬਾਈਲ ਨੰਬਰ ਨੋਟ ਕਰ ਲਓ ਬੇਟਾ, ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈਗਾ, nine four six three zero seven nine six eight zero। ਬੱਚੇ, ਅਸੀਂ ਅੱਜ ਗੱਲ ਕਰਾਂਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ LUDHIANA ਬਾਰੇ। ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ LUDHIANA ਹੈ, ਇਹਦੇ ਵਿੱਚ ਵੱਖ-ਵੱਖ ਬੇਟਾ ਕੋਰਸਜ ਕਰਵਾਏ ਜਾਂਦੇ ਨੇ, ਜਿਵੇਂ ਬੀਐਸਸੀ ਐਗਰੀਕਲਚਰ ਹੋ ਗਿਆ, ਬੀਐਫਐਸਸੀ ਹੋ ਗਿਆ ਜਿਹਨੂੰ ਫਿਸ਼ਰੀ ਦਾ ਬੋਲਦੇ ਆ, ਬਾਇਓਟੈਕਨੋਲੋਜੀ ਦੀ ਹੋ ਗਈ ਬੇਟਾ, ਕਾਫੀ ਕੋਰਸਜ ਹੈ ਜਿਹੜੇ, ਹੋਰਟੀਕਲਚਰ ਹੋ ਗਿਆ, ਕਾਫੀ ਕੋਰਸਜ ਹੈ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ LUDHIANA ਵੱਲੋਂ ਕਰਵਾਏ ਜਾਂਦੇ ਨੇ। ਜਿਹੜੇ ਕੋਰਸ ਕੋਰਸਜ ਬੇਟਾ ਆਫਟਰ tenth ਹੈ, ਜਿਹੜੇ ਇਹਨਾਂ ਕੋਰਸਿਸ ਦੇ ਵਿੱਚ ਐਡਮਿਸ਼ਨ ਦੇ ਲੈਣ ਦੇ ਲਈ ਬੇਟਾ ਆਫਟਰ tenth ਬੱਚੇ AAT ਦਾ ਐਗਜ਼ਾਮ ਹੁੰਦਾ ਬੇਟਾ, ਐਗਰੀਕਲਚਰਲ ਐਪਟੀਟਿਊਡ ਟੈਸਟ ਹੁੰਦਾ ਹੈਗਾ। ਇਹ ਟੈਸਟ ਨੂੰ ਕੁਆਲੀਫਾਈ ਕਰਨ ਤੋਂ ਬਾਅਦ ਹੀ ਬੇਟਾ ਵੱਖ-ਵੱਖ ਕੋਰਸਿਸ ਦੇ ਵਿੱਚ ਐਡਮਿਸ਼ਨ ਮਿਲਦੀ ਹੈ। ਅਤੇ ਜਿਹੜੇ ਬੱਚੇ ਬੇਟਾ +2 ਮੈਡੀਕਲ ਜਾਂ ਕੋਈ ਵੀ ਬੇਟਾ +2 ਕਿਸੇ ਵੀ ਸਟਰੀਮ ਨਾਲ ਕੀਤੀ ਹੋਈ ਹੈ, ਜੇਕਰ ਮੈਡੀਕਲ ਨਾਲ ਕੀਤੀ ਹੋਈ ਹੈ ਤਾਂ ਬਹੁਤ ਅੱਛੀ ਗੱਲ ਹੈ। ਜੇਕਰ ਕਿਸੇ ਹੋਰ ਸਟਰੀਮ ਨਾਲ ਕੀਤੀ ਹੋਈ ਹੈ ਬੱਚੇ, ਉਹ common entrance test C E T plus two ਤੋਂ ਬਾਅਦ ਹੁੰਦਾ ਹੈਗਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਲਿਆ ਜਾਂਦਾ ਹੈਗਾ, ਉਹ ਇਹਦੇ ਲਈ ਬੇਟਾ ਤਿਆਰੀ ਕਰ ਸਕਦੇ ਨੇਗੇ। ਅਤੇ ਬੱਚੇ, ਆਪਣੇ ਕੋਲ ਮੇਰੇ ਇੰਸਟੀਚਿਊਟ Education Hub Ambe Institute ਵੱਲੋਂ ਬੇਟਾ agriculture aptitude test A A T ਦੀ ਵੀ ਅਤੇ C E T ਦੀ ਵੀ ਬੇਟਾ ਪ੍ਰੈਪਰੇਸ਼ਨ ਤਿਆਰੀ ਕਰਵਾਈ ਜਾ ਰਹੀ ਹੈਗੀ। ਤਾਂ ਜੇਕਰ ਤੁਸੀਂ ਔਨਲਾਈਨ ਜਾਂ ਔਫਲਾਈਨ ਬੇਟਾ ਔਨਲਾਈਨ ਜਾਂ ਔਫਲਾਈਨ ਕੋਚਿੰਗ ਲੈਣਾ ਚਾਹੁੰਦੇ ਹੋ, ਤਾਂ ਤੁਸੀਂ nine four six three zero seven nine six eight zero ਨਾਲ ਸੰਪਰਕ ਕਰ ਸਕਦੇ ਹੋ। ਬੇਟਾ, ਜਿਹੜੇ AAT ਦੇ ਵਿੱਚ ਦਾ ਪੇਪਰ ਹੋਏਗਾ ਜਾਂ C E T ਦਾ ਪੇਪਰ ਹੋਏਗਾ, ਉਹਨਾਂ ਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰਵਾਈ ਜਾਊਗੀ। ਅਤੇ ਪਹਿਲਾਂ ਵੀ ਬੇਟਾ ਕਾਫੀ ਬੱਚੇ ਜਿਹੜੇ ਹੈਗੇ ਹੈਗੇ ਮੇਰੇ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ LUDHIANA ਤੋਂ ਬੇਟਾ ਬੀ ਐਫ ਐਸ ਸੀ ਜਾਂ ਬੀ ਐਸ ਸੀ ਕਰਕੇ ਆ ਚੁੱਕੇ ਨੇ ਅਤੇ ਗਜ਼ਟਿਡ ਪੋਸਟ ਦੇ ਉੱਪਰ ਕੰਮ ਕਰ ਰਹੇ ਨੇ। ਅਤੇ ਸੋ ਫਾਰ that ਬੇਟਾ, ਜੋ ਬੱਚੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ LUDHIANA ਦੀ ਤਿਆਰੀ ਕਰਨਾ ਚਾਹੁੰਦੇ ਨੇ, ਤਾਂ ਉਹ ਮੇਰੇ ਨੰਬਰ nine four six three zero seven nine six eight zero seven nine six eight zero ਨਾਲ ਸੰਪਰਕ ਕਰ ਸਕਦੇ ਨੇ। Thank you so much for watching my channel Education Hub Ambe Institute Mansa.